ਸਤਿ ਸ਼੍ਰੀ ਅਕਾਲ ਜੀ, ਰਾਜੀ ਖੁਸ਼ੀ ਹੋ ਜੀ? ਲਿਆਓ ਲਿਆਓ ਲਿਆਓ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਲਿਆਓ ਲਿਆਓ। ਨਮਸਕਾਰ ਜੀ, ਠੀਕ ਹੋ ਜੀ? ਲਿਆਓ ਲਿਆਓ, ਠੀਕ ਹੋ ਜੀ? Thank you, thank you ਜੀ, thank you, ਮਿਹਰਬਾਨੀ। ਲਿਆਓ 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 ਲਿਆਓ। ਨਮਸਕਾਰ ਜੀ, thank you ਜੀ, thank you. ਹਾਂਜੀ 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 ਹਾਂਜੀ, ਠੀਕ ਹੋ? ਆ ਜਾਓ ਆ ਜਾਓ ਆ ਜਾਓ। ਹਾਂ, ਆ ਜਾਓ ਆ ਜਾਓ ਆ ਜਾਓ। ਅੱਛਾ, ਰੇਵਨ ਕੱਟੀ ਹੈ ਪਹਿਲਾਂ ਨਾ, ਲਿਆਓ। ਆਓ, ਆ ਜਾਓ ਆ ਜਾਓ ਆ ਜਾਓ, ਪਿੰਡ ਵਾਲੇ ਆ ਜਾਓ ਸਾਰੇ ਨਾਲ, ਹੈ ਨਾ? ਚਲੋ।
ਆਜੋ ਯਾਰ, ਬਲਾਕ ਪ੍ਰਧਾਨ ਹੋ, ਕਿਉਂ ਮਾਂ।
ਆਓ ਆਓ ਆਓ, ਖਿੱਚ ਖਿੱਚ ਖਿੱਚ। ਚਲੋ, thank you, thank you, thank you. ਚਲੋ।
ਓਏ, ਲੱਡੂਆਂ ਦੇ ਡੱਬੇ।
ਆਓ, ਫੋਟੋ ਕਰਾ ਲਓ ਇੱਕ ਪਹਿਲੇ। ਸਰਪੰਚ ਸਾਹਿਬ ਆਓ।
ਆ ਆ।
ਪਹਿਲੇ ਆਓ।
ਅੱਛਾ।
ਫੋਟੋ ਕਰਾ ਲਓ। ਇੱਧਰ ਆਓ, ਇੱਥੇ ਆਓ, ਆਓ, ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ।
ਖੁੱਲੇ ਖੁੱਲੇ ਹੋ ਜਾਓ ਸਾਰੇ ਜਣੇ।
ਸਾਰੇ ਫੋਟੋ ਆ ਜਾਏਗੀ।
ਮੁੰਡੇ ਅੱਗੇ, ਮੁੰਡੇ ਨੂੰ ਚਲੋ ਮੁੰਡਿਆਂ ਨਾਲ ਲੱਗ ਕਰੇ ਜੀ ਤੁਸੀਂ।
ਆਓ ਆਓ ਆਓ, ਇਧਰ ਆ, ਮੇਰੇ ਕੋਲ ਆਓ, ਆਓ ਆਓ। ਚਲੋ ਆ ਮੇਰੀ ਧੀ, ਆ ਮੇਰੇ ਕੋਲ ਆ। ਚਲੋ। ਵਧਾਈਆਂ ਜੀ। ਹਾਂਜੀ, ਹਾਂ ਹਾਂ, ਆਓ ਆਓ।
ਇੱਧਰ ਵੀ ਕਰਾਓ ਜੀ।
ਆਓ ਆਓ ਆਓ।
ਹੈ?
ਇੱਧਰ।
ਤੁਸੀਂ ਇੱਧਰ ਆਓ, ਉਹਨਾਂ ਨਾਲ ਵੀ ਕਰਾਓ।
ਆਓ ਆਓ ਆਓ।
ਫੋਟੋ ਸਾਰਿਆਂ ਨੂੰ ਕਰਾ ਕੇ ਜਾਣਾ।
ਆਓ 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 ਆਓ, ਲਓ ਲਓ। ਹੋ ਗਿਆ ਜੀ। ਸਭ ਤੋਂ ਪਹਿਲਾਂ ਕੁੜੀ ਨੂੰ ਲੈ ਬੇਟੇ, ਇਹ ਰੁਕ ਰੁਕ ਰੁਕ, ਹਾਂ, ਇੱਕ ਚੁੱਕ, ਪੂਰਾ ਚੁੱਕ ਪੂਰਾ। ਚਲੋ। ਸਭ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਤੇ ਲਖਵੀਰ ਲਖਵੀਰ ਕਿੱਥੇ?
ਬਣ ਦੇ।
ਲਖਵੀਰ ਆਇਆ ਨਹੀਂ? ਲਖਵੀਰ ਆਇਆ ਨਹੀਂ? ਸੰਦੀਪ ਹੈ, ਪਤਾ ਉਹਨੂੰ ਲੋਕੇਸ਼ਨ ਦਾ?
ਚਲੋ, ਸੋ ਮੁਬਾਰਕਾਂ ਜੀ ਬਹੁਤ ਬਹੁਤ ਪਿੰਡ ਵਾਲਿਆਂ ਨੂੰ। ਆਓ ਦੇਖੀਏ ਮਾੜੀ ਗਰਾਊਂਡ।
ਹਾਂ,
ਇਹ ਹੈ ਕਿੰਨੀ ਹੈ?
3 ਕਿੱਲੇ ਜੀ।
ਆਓ ਇੱਕ ਮਿੰਟ।
ਆ ਜਾਓ ਮੁੰਡਿਓ,
ਨਹੀਂ, ਇਹਨਾਂ ਮੁੰਡਿਆਂ ਨੂੰ ਕਹਿ ਰਿਹਾ, ਆ ਜਾਓ ਆ ਜਾਓ ਆ ਜਾਓ, ਆਓ ਖੁੱਲੇ ਖੁੱਲੇ ਹੋ ਜਾਓ। ਆ ਪੀਲੀਆਂ ਸ਼ਰਟਾਂ ਵਾਲਿਆਂ ਨਾਲ ਕਰਾਈਏ ਫੋਟੋ ਇੱਕ। ਆ ਜਾਓ ਆ ਜਾਓ। ਤੁਹਾਡੇ ਪਿੰਡ ਦੇ ਮੁੰਡੇ ਕਿੱਥੇ ਆ?
ਆ ਜਾਓ, ਆਇਆ ਸਾਰੇ ਮੁੰਡੇ ਆ ਜਾਓ ਮੁੰਡੇ, ਆ ਜਾਓ ਗਰਾਊਂਡ ਆਇਓ। ਵੱਧ ਹੋਈ ਗਿਆ ਹੁਣ।
ਲੈ 3-4 ਮਹੀਨਿਆਂ ਦੇ ਵਿੱਚ ਵਿੱਚ ਗਿਫਟ ਮਿਲ ਗਿਆ ਉਹਨਾਂ ਨੂੰ। ਇਹੀ ਡਿਮਾਂਡ ਸੀ ਨਾ?
ਹਾਂਜੀ ਹਾਂਜੀ
ਨਹੀਂ, ਤੁਹਾਡੇ ਪਿੰਡ ਦੇ ਮੁੰਡੇ ਅਸਲ 'ਚ ਇਦਾਂ ਹੀ ਹੁੰਦਾ, ਬੰਦਾ ਮਗਰ ਲੱਗਿਆ ਰਵੇ ਨਾ। ਤੇ ਚੰਗੀ ਗੱਲ ਹੈ ਕਿ ਤੁਹਾਡੇ ਪਿੰਡ ਦੇ ਬੱਚੇ ਵੀ ਖੇਡਾਂ 'ਚੋਂ ਪ੍ਰਮੋਟ ਹੋਏ ਆ ਆਰਮੀ 'ਚ, ਜਿਹੜਾ ਮੈਂ ਦੱਸਿਆ ਸੀ।
ਬਹੁਤ ਜ਼ਿਆਦਾ।
ਹਾਂ, ਤੇ ਸਰਪੰਚ ਸਾਹਿਬ ਦੱਸਿਓ ਮੈਨੂੰ ਲੋਕੇਸ਼ਨ ਇਹਦੀ ਜਗ੍ਹਾ ਦੀ। ਚੋਰਸ ਆ ਨਾ ਸਾਰੀ ਇਹ? ਤੇ ਕਿੰਨੀ ਹੈ? 3 ਕਿੱਲੇ। ਅੱਛਾ, 3 ਕਿ ਹੈਂ?
ਸਰ, 30 ਗਰਾਊਂਡਾਂ ਚੋਂ ਨਾ ਹੈ ਸਰ, ਇਹ ਉਹਨਾਂ ਕੋਲੇ ਸਰ ਆਇਓ ਸਰ ਜੀ।
ਹਾਂਜੀ ਲਖਵੀਰ, ਇਹ ਕਿਹਦੇ ਕੋਲ ਕੰਮ? ਕਿਹੜਾ?
ਜਾ ਜਾ ਮਹਾਰਾਜ।
ਅੱਛਾ, ਤੁਹਾਡੇ ਕੋਲ ਹੈ।
ਜੈ ਮਾਤਾ ਜੀ।
ਹਾਂਜੀ ਸਰ।
ਤੇ ਤੁਹਾਡੇ ਕੋਲ ਕਿੰਨੇ ਨੇ?
ਮੇਰੇ ਕੋਲ ਹੈਗੀਆਂ ਸਰ 11 ਗਰਾਊਂਡਾਂ।
11। ਤੇ ਇਹਦਾ ਕੰਮ ਕਦੋਂ ਸ਼ੁਰੂ ਕਰੋਗੇ?
ਇਹਦਾ ਸਰ ਹੋਰ 2-4 ਦਿਨਾਂ 'ਚ ਕਰਾ ਦੇਣਾ ਸ਼ੁਰੂ।
ਨਹੀਂ, ਆਪਾਂ ਜਲਦੀ ਕਰੀਏ,
ਨਹੀਂ ਜੀ, ਇਹਨੂੰ ਪਹਿਲੇ ਕਰਾ ਦਿਓ ਸ਼ੁਰੂ।
ਪਹਿਲੇ ਸ਼ੁਰੂ ਕਰਾ ਦਿੰਦੇ ਸਰ,
ਹੈ ਨਾ?
ਇਹ ਕਰਾ ਦਿਓ।
ਕੱਲ੍ਹ ਤੋਂ ਹੀ ਬੰਦੇ ਲਾ ਦਿੰਦੇ, ਲਾ ਦਿੰਦੇ।
ਹਾਂ ਹਾਂ ਹਾਂ, ਨਹੀਂ ਸਾਰੀਆਂ 'ਚ ਹੀ ਹੈ ਨਾ।
ਹਾਂ ਹਾਂ, ਸਾਰੀਆਂ 'ਚ।
ਹੁਣ ਆਪਾਂ
ਕੋਈ ਸਟਾਰਟ ਮਤਲਬ ਇਦਾਂ ਨਾ ਆਏ ਜਿੰਨਾ ਚ ਮਾੜਾ ਕਿਸੇ ਚ ਬੇਸ਼ੱਕ ਸਪੀਡ ਜ਼ਿਆਦਾ ਹੋਏ, ਕਿਸੇ ਚ ਘੱਟ ਹੋਏ, ਪਰ ਕੰਮ ਸਾਰਿਆਂ 'ਚ ਚੱਲਣਾ ਚਾਹੀਦਾ।
ਫਾਈਨ ਸਰ। ਗੋਬਿੰਦ ਸਰ ਤੇ ਸ਼ੁਰੂ ਵੀ ਹੋ ਗਿਆ ਦਾ, ਕਾਫੀ ਹੋ ਗਿਆ ਉੱਥੇ ਕੰਮ।
ਹਾਂ, ਨਹੀਂ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ ਸਰਪੰਚ ਨਾਲ ਪਿੰਡ ਦੇ, ਇਹਨਾਂ ਨਾਲ ਇਹਨਾਂ ਦਾ ਸਹਿਯੋਗ ਲਵੋ।
Done sir.
ਔਰ ਇਹ ਪਿੰਡ ਬਹੁਤ ਪਿਆਰਾ ਤੇ
ਸਰ, ਇਹ ਇੱਕੋ ਹੀ ਏਦਾਂ ਦਾ ਸਟੇਡੀਅਮ ਹੈ ਸਾਡੇ ਕੋਲ ਆਊਟ ਆਫ 30 ਜਿਹਦੇ 'ਚ ਹਾਕੀ ਗਰਾਊਂਡ ਹੈ।
ਹਾਂ
ਇੱਥੇ ਮੁੰਡੇ ਹਾਕੀ ਖੇਡਦੇ ਆ ਤੱਕ।
ਨਹੀਂ, ਇਹਨਾਂ ਦੇ ਪੁਰਾਣੀ ਹੈ।
ਇਹ ਪੁਰਾਣੇ ਆ।
ਹਾਂ, ਤੇ ਇੱਕ ਕੰਮ ਹੋਰ ਕਰਿਓ, ਇਹ ਗਰਾਊਂਡ ਰੱਖਿਓ ਸ਼ਹੀਦ ਦੇ ਨਾਂ ਤੇ। ਤੁਹਾਡੇ ਪਿੰਡ ਤੋਂ ਜਿਹੜਾ ਸ਼ਹੀਦ ਹੋਏ ਸੀ ਬੋਧ ਰਾਜ, ਉਹਨਾਂ ਦੇ ਨਾਂ ਤੇ ਗਰਾਊਂਡ ਰੱਖੋ, ਨਾਲੇ ਉਹਨਾਂ ਨੂੰ ਸ਼ਰਧਾਂਜਲੀ ਹੋ ਜਾਏਗੀ, ਹੈ ਨਾ?
ਬਹੁਤ ਠੀਕ ਹੈ ਜੀ।
ਨਾਲੇ ਉਹਨਾਂ ਨੂੰ ਸ਼ਰਧਾਂਜਲੀ ਹੋ ਜਾਏਗੀ ਜਿਹੜੇ ਉਦੋਂ ਦੀਨਾਨਗਰ ਹਮਲੇ ਦੇ ਅਟੈਕ 'ਚ ਹੋਏ, ਹੈ ਨਾ? ਤੇ ਉਹ ਉਹਨਾਂ ਦੀ ਕੋਈ ਬਣਾਉਣਾ ਹੋਏਗਾ ਤਾਂ ਮੈਂ ਵੱਖਰੇ ਵੀ ਪੈਸੇ ਦੇ ਦਿਆਂਗਾ, ਹੈ ਨਾ?
ਉਹਦੇ ਤੁਸੀਂ ਬੱਕਰੇ ਦੇ ਦਿਓ ਜਿਹੜਾ ਗੇਟ ਉੱਤੇ ਆ।
ਹਾਂ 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 ਹਾਂ, ਬਿਲਕੁਲ।
ਬਾਕੀ ਠੇਕੇਦਾਰ ਸਾਹਿਬ, ਗੱਲ ਪਤਾ ਕੀ ਆ, ਮੇਰੀ ਖੁਸ਼ੀ ਆ ਨਾ ਮੁੰਡਿਆਂ ਨਾਲ।
ਹਾਂਜੀ, Done sir.
ਕੰਮ ਦੇ ਵਿੱਚ ਜੇ ਮੁੰਡੇ ਖੁਸ਼ ਆ ਨਾ ਤਾਂ ਮੈਂ ਵੀ ਖੁਸ਼।
ਕੋਈ ਚੱਕਰ ਹੀ ਨਹੀਂ, ਲਾਂਭੇ ਵਾਲੀ ਕੋਈ ਗੱਲ ਨਹੀਂ ਹੈਗੀ।
ਸਹੀ ਗੱਲ ਆ।
ਨੇ ਜੋ ਸਰ ਤੁਹਾਨੂੰ ਕਿਹਾ ਜਾ ਰਿਹਾ
ਨਹੀਂ, ਮੈਂ ਦੱਸਦਾ, ਆਹ ਸੁਣੋ, ਆਹ ਸਪੀਕਰ ਚੱਲਦਾ
ਸਰ, ਜਿਹੜੀ ਗਰਾਊਂਡ ਦੀ ਪੇਮੈਂਟ ਕਰਨੀ ਹੈ ਨਾ ਜੀ, with the consultant of sarpanch and ਉੱਥੋਂ ਦੀ ਯੂਥ ਕਲੱਬ ਕੋਲ।
ਮੈਂ ਹਾਂ ਬਿਲਕੁਲ ਬਿਲਕੁਲ, ਮੈਂ ਸਾਰਿਆਂ ਨੂੰ ਦੱਸ ਵੀ ਦਿੰਦਾ ਸਰਪੰਚ ਸਾਹਿਬ,
ਉਸ ਤੋਂ ਪਹਿਲੇ ਪੇਮੈਂਟ ਹੀ ਨਹੀਂ
ਹਾਂਜੀ ਹਾਂਜੀ,
ਇਹ ਜਿਹੜਾ
ਸਭ ਬਿਠਾ ਦਈਏ ਇਹਨਾਂ ਨੂੰ।
ਚਲੋ ਬਾਹਰ ਲਓ ਬਾਹਰ ਲਓ ਬਾਹਰ ਲਓ ਬਾਹਰ ਲਓ।
ਬਹਿ ਜੀ, ਬਹਿ ਜੀ, ਬਹਿ ਗਏ।
ਇੱਧਰ ਹੀ ਆ ਜਾਓ ਸਰ।
ਨਹੀਂ, ਮੈਂ ਠੀਕ ਹੈ, ਇੱਥੇ ਆਇਆ ਮੈਂ, ਕੋਈ ਨਹੀਂ।
ਫਿਰ ਜਨਾਬ ਇੱਧਰ ਆ ਜਾਓ, ਇੱਧਰ ਬਹਿ ਕੇ ਕਰ ਲਓ ਗੱਲ।
ਛੋਟੂ, ਤੁਸੀਂ ਆ ਜਾਓ ਇੱਥੇ ਲਾਗੇ ਆ ਜਾਓ,
ਬੈਠੋ।
ਆ ਜਾਓ ਤੁਸੀਂ, ਆ ਜਾਓ। ਕੋਈ ਨਹੀਂ, ਮੈਂ ਸਾਹਿਬ ਆ ਜਾਓ ਤੁਸੀਂ।
ਹੁਣ
ਮੈਂ ਸਿਰਫ ਇਹ ਗੱਲ ਦੱਸਣੀ, ਕੋਈ ਗੱਲ ਨਹੀਂ, ਨਹੀਂ ਬਸ 2 ਮਿੰਟ ਹੀ, ਕੋਈ ਭਾਸ਼ਣ ਨਹੀਂ ਕਰਨਾ।
ਦੋ
ਅੱਜ 9 ਪਿੰਡਾਂ 'ਚ ਕੀਤੇ ਉਦਘਾਟਨ: ਸ਼ਾਦੀਪੁਰ, ਨਵਾਲਾ, ਪਰਮਾਨੰਦ 3, ਗਤੋਰਾ 4, ਰਾਜਪੁਰਾ 5, ਸੁਕਾਲਗੜ੍ਹ 6, ਜੰਗਲ 7, ਗਰੋਟਾ 8 ਤੇ ਨਾਜੋਚੱਕ 9। 9 ਪਿੰਡਾਂ 'ਚ ਅੱਜ ਉਦਘਾਟਨ ਕੰਮਾਂ ਦੀ ਸ਼ੁਰੂਆਤ ਅਸੀਂ ਕਰਾਈ ਹੈ ਤੇ ਟੋਟਲ 30 ਸਟੇਡੀਅਮ ਬਣਨੇ ਆ ਹਲਕੇ ਭੋਏ 'ਚ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 30 ਸਟੇਡੀਅਮ ਕੋਈ ਸਰਕਾਰ ਬਣਾ ਰਹੀ ਆ 10 ਕਰੋੜ ਰੁਪਏ ਦੀ ਲਾਗਤ ਦੇ ਨਾਲ। ਇਹ ਤੋਂ ਪਹਿਲਾਂ ਕਦੀ ਇਹ ਚਮਤਕਾਰ ਹੋਇਆ ਨਹੀਂ। ਸੋ ਇਹ ਤੋਂ ਪਤਾ ਲੱਗਦਾ ਕਿ ਅਸੀਂ ਸੱਚੀ ਮੁੱਚੀ ਬੱਚਿਆਂ ਨੂੰ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਪ੍ਰਮੋਟ ਕਰਨ ਲਈ ਇੱਕ ਮਾਹੌਲ ਦੇ ਰਹੇ ਹਾਂ। ਸੋ ਇਹ ਜਿਹੜਾ ਤੁਹਾਡਾ ਗਰਾਊਂਡ ਬਣਨਾ ਸ਼ਾਦੀਪੁਰ ਵਾਲਾ, ਬੇਟੇ ਇੱਕ ਮਿੰਟ ਰੁਕ ਜਿਓ।
ਇੱਕ ਮਿੰਟ।
ਇਹ ਗਰਾਊਂਡ, ਇਹਦੀ ਫੈਂਸਿੰਗ ਵੀ ਹੋਣੀ ਆ, ਇਹਨੂੰ ਆਪਾਂ ਬਾਉਂਡਰੀ ਕਹਿ ਸਕਦੇ ਆ, ਚਾਰ ਦੀਵਾਰੀ ਕਹਿ ਸਕਦੇ ਆ, ਸ਼ਾਨਦਾਰ ਹੋਏਗੀ। ਔਰ ਇਸ ਤੋਂ ਬਾਅਦ ਇਸ ਗਰਾਊਂਡ ਦੇ ਵਿੱਚ ਇੱਕ ਬੋਰ ਹੋਣਾ, ਕਨੈਕਸ਼ਨ ਮਿਲਣਾ ਤੇ ਬਾਥਰੂਮ ਟਾਇਲਟ ਬਣਨੇ ਆ, ਠੀਕ ਹੈ ਜੀ। ਪਾਣੀ ਦਾ ਪੂਰਾ ਸਿਸਟਮ ਹੋਏਗਾ। ਫਿਰ ਨਾਲ ਟਰੈਕ ਬਣਨਾ ਇੱਕ 7 ਫੁੱਟ ਚੌੜਾ, ਜਿੱਥੇ ਬੱਚੇ ਦੌੜ ਵੀ ਲਾ ਸਕਣ। ਅੱਗੇ ਗਾਂਹ ਕਿਸੇ ਨੇ ਆਰਮੀ 'ਚ ਜਾਣਾ, ਕਿਸੇ ਨੇ BSF 'ਚ ਜਾਣਾ। ਇੱਕ ਇਹਦੇ ਵਿੱਚ ਹਾਈ ਮਾਸ ਲਾਈਟ ਲੱਗਣੀ ਹੈ ਉੱਚੀ, ਇੱਕ ਨਹੀਂ ਲੱਗਣੀ, 5-6 ਲੱਗਣੀ ਹੈ, 30-30 ਫੁੱਟ ਤੇ ਇੱਕ, 30-30 ਫੁੱਟ ਤੇ ਇੱਕ ਲੱਗਣੀ ਆ। ਸੋ ਉਹ ਇੰਨੀ ਲਾਈਟ ਉਹਦੀ ਹੋਣੀ ਆ ਕਿ ਜੇ ਬੱਚੇ ਰਾਤ ਨੂੰ ਵੀ ਪ੍ਰੈਕਟਿਸ ਕਰਨਾ ਚਾਹਣ ਤੇ ਰਾਤ ਨੂੰ ਵੀ ਉਹ ਖੇਡ ਪਾਣਗੇ ਇੱਥੇ। ਇਹ ਬੜੀ ਵੱਡੀ ਗੱਲ ਹੈ। ਸੋ ਇਹ ਚੀਜ਼ਾਂ ਜਿਹੜੀਆਂ ਇੱਥੇ ਬਣਨੀਆਂ। ਫਿਰ ਹਾਕੀ ਦੀ ਗਰਾਊਂਡ ਇੱਥੇ ਹਾਕੀ ਦੀ ਹੈ, ਹਾਕੀ ਦਾ ਬਕਾਇਦਾ ਜੋ ਇੱਕ ਪ੍ਰੋਟੋਕਾਲ ਹੁੰਦਾ, ਹਾਕੀ ਦੀ ਗਰਾਊਂਡ ਜੋ ਚਾਹੀਦੀ ਹੁੰਦੀ ਆ। ਤੇ ਚੰਗੀ ਗੱਲ ਇਹ ਆ ਕਿ ਤੁਹਾਡੇ ਪਿੰਡ ਦੇ ਬੱਚੇ ਹਾਕੀ ਦੇ ਰਾਹੀਂ ਕਾਫੀ ਆਰਮੀ 'ਚ ਵੀ ਗਏ ਆ। ਇਹ ਹੈ ਫਾਇਦਾ ਖੇਡਾਂ ਦਾ। ਖੇਡਾਂ ਤੰਦਰੁਸਤੀ ਵੀ ਦਿੰਦੀਆਂ ਸਰੀਰ ਨੂੰ, ਅਨੁਸ਼ਾਸਨ 'ਚ ਰੱਖਦੀਆਂ ਤੇ ਤਰੱਕੀ ਵੀ ਬਖਸ਼ਦੀਆਂ ਨੇ ਖੇਡਾਂ। ਸੋ ਇਹ ਬੜਾ ਸ਼ਾਨਦਾਰ ਇੱਕ ਤੁਹਾਨੂੰ ਤੋਹਫਾ ਮਿਲਿਆ। ਸੋ ਮੁਬਾਰਕਾਂ ਤੁਹਾਨੂੰ ਪਿੰਡ ਵਾਲਿਆਂ ਨੂੰ, ਸਭ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਅਜੇ ਆਪਣੀ ਜ਼ਿੰਦਗੀ ਦੇ ਅੰਦਰ ਅੱਗੇ ਵਧਣਾ, ਸੋ ਉਮਰਾਂ ਹੰਢਾਣੀਆਂ। ਸੋ ਇਹ ਸਟੇਡੀਅਮ ਜਿਨ੍ਹਾਂ ਨੇ ਬਣਾਉਣਾ, ਠੇਕੇਦਾਰ ਵੀ ਇੱਥੇ ਆਏ ਆ। ਅਸੀਂ ਵੀ ਇਹਨਾਂ ਨੂੰ ਕਿਹਾ ਵੀ ਲੋਕਾਂ ਦਾ ਪੈਸਾ ਲੋਕਾਂ ਲਈ ਲੱਗੇ।
ਵੀ ਲੋਕਾਂ ਦਾ ਪੈਸਾ ਲੋਕਾਂ ਲਈ ਲੱਗੇ ਔਰ ਪੰਚਾਇਤ ਵੀ ਸਹਿਯੋਗ ਕਰੇਗੀ ਜਿਸ ਚੀਜ਼ ਦੀ ਵੀ ਤੁਹਾਨੂੰ ਲੋੜ ਪਵੇ ਜਦੋਂ ਵੀ। ਤੇ ਨਾਲ ਮੈਂ ਇੱਕ ਇਹ ਬੇਨਤੀ ਕੀਤੀ ਆ ਤੇ ਪ੍ਰਵਾਨ ਵੀ ਕਰ ਲਈ ਆ ਸਰਪੰਚ ਸਾਹਿਬ ਉਹਨਾਂ ਨੇ ਸਭ ਨੇ। ਮੈਂ ਚਾਹੁੰਦਾ ਆ ਵੀ ਇਹ ਜਿਹੜਾ ਸਟੇਡੀਅਮ ਹੈ ਇਹ ਸ਼ਹੀਦ ਬੋਧਰਾਜ ਦੇ ਨਾਂ ਨੂੰ ਸਮਰਪਿਤ ਕੀਤਾ ਜਾਵੇ, ਜਿਹੜੇ ਦੀਨਾ ਨਗਰ ਅੱਤਵਾਦੀਆਂ ਦੇ ਹਮਲੇ 'ਚ ਸ਼ਹੀਦ ਹੋਏ ਸਨ। ਬੋਧਰਾਜ ਨਾਂ ਸੀ ਨਾ, ਉਹਨਾਂ ਦੇ ਨਾਂ ਤੇ ਕਰੋ, ਅਸੀਂ ਵੱਖਰਾ ਵੀ ਉਹਨਾਂ ਦਾ ਕਰਾਂਗੇ।
ਹਾਂਜੀ, ਬਹੁਤ ਰਾਜ।
ਸੋ ਮੁਬਾਰਕਾਂ ਤੁਹਾਨੂੰ ਸਭ ਨੂੰ ਅੱਜ, ਔਰ ਚੜ੍ਹਦੀ ਕਲਾ 'ਚ ਰਹੋ ਤੇ ਇਲਾਕੇ ਦਾ ਨਾਂ ਵੀ ਰੋਸ਼ਨ ਕਰੋ ਸਾਰੇ ਤੁਸੀਂ।
ਉਹ ਸੜਕ ਬਾਰੇ ਵੀ ਦੱਸ ਜੋ ਹੁਣ, ਪਹਾੜੀ ਦੀ ਆ ਤੇ ਹੁਣ ਦੱਸ।
ਹਾਂਜੀ,
ਮੈਂ ਸੜਕ ਬਾਰੇ ਵੀ ਦੱਸ ਜੋ, ਪਹਾੜੀ ਦੀ ਆ ਹੁਣ।
ਹਾਂ, ਸੜਕ ਵਾਲਾ ਮੈਂ ਭੁੱਲ ਹੀ ਗਿਆ ਸੀ, ਉਹ ਵੀ ਬੜਾ ਮਤਲਬ ਤੁਹਾਨੂੰ ਤੋਹਫਾ ਉਹ। ਤੇ ਇੱਕ ਨਹੀਂ, ਬਹੁਤ ਸਾਰੀਆਂ ਸੜਕਾਂ
ਨਹੀਂ, ਮੜੀਆਂ ਦੀ ਪਾ ਦਿਓ, ਬਾਕੀ ਸਾਨੂੰ ਕੋਈ ਨਹੀਂ।
ਨਹੀਂ, ਮੈਂ ਉਹ ਨਹੀਂ, ਸ਼ਮਸ਼ਾਨ ਘਾਟ ਵੀ ਕਹਿ ਦੇਣਾ।
ਨਹੀਂ, ਉਹੀ ਉਹੀ ਆਓ ਆ ਉਹੀ ਉਹੀ
ਬਣਨੀ ਬਣਨੀ ਜਦੋਂ ਸਟੇਡੀਅਮ ਬਣਿਆ
ਇਹ ਤਾਂ ਪਤਾ ਉਹ ਆਪ।
ਨਹੀਂ, ਸ਼ਮਸ਼ਾਨ ਘਾਟ ਦੀ ਪਾਤੀ ਦੀ ਹੈ ਇੱਕ।
ਦੇਖੋ, ਜਿੱਦਣ ਬਹੁਤ ਰਾਜ ਬਣਿਆ ਸੀਗਾ, ਤੁਸੀਂ ਵਾਅਦਾ ਕੀਤਾ ਸੀ ਵੀ ਜਿੱਦਣ ਸਾਡੀ ਸਰਕਾਰ ਆਊਗੀ, ਅਸੀਂ ਮੜੀਆਂ ਦੀ ਸੜਕ ਬਣਾਓਗੇ, ਸਾਡੇ ਨਾਲ ਵਾਅਦਾ ਕੀਤੇ ਦਾ ਤੁਹਾਡੇ ਨਾਲ।
ਹਾਂਜੀ, ਹਾਂ, ਆਹੀਂ ਤੇ ਵਾਅਦੇ ਤੋਂ ਵੀ ਅੱਗੇ ਚਲੇ ਗਏ, ਹੁਣ ਮੈਂ ਇਹਦਾ ਵਾਅਦਾ ਨਹੀਂ ਕੀਤੇ ਦਾ।
ਨਹੀਂ ਜੀ, ਤੇ ਗੱਲ ਛੱਡੋ ਇਹ।
ਤੁਸੀਂ ਪਤਾ ਨਹੀਂ ਤੁਸੀਂ ਭਾਗਾਂ ਵਾਲੇ ਹੋ ਕੌਣ ਹੈ, ਤੁਹਾਨੂੰ ਪਹਿਲੀ ਵਾਰ ਮੰਤਰੀ ਮਿਲਿਆ ਭੋਏ ਹਲਕੇ ਨੂੰ ਇਤਿਹਾਸ ਦੇ ਅੰਦਰ। ਇਹ ਵਰਤਾਰੇ ਜ਼ਿੰਦਗੀ 'ਚ ਗਾਂਹ ਆਉਣ ਨਾ ਆਉਣ, ਲੇਕਿਨ ਤੁਸੀਂ ਇੱਕ ਮੌਕਾ ਦਿੱਤਾ, ਇਹ ਤੁਹਾਡੀਆਂ ਵੋਟਾਂ ਦਾ ਹੀ ਫਲ ਆ ਸਾਰਾ।
ਆਉਣਗੇ ਜੀ, ਆਉਣ।
ਸੋ ਇੱਕ ਤੁਹਾਨੂੰ ਮੈਂ ਹੋਰ ਖੁਸ਼ਖਬਰੀ ਦੇਵਾਂ ਕਿ ਇਹ ਤੁਹਾਡਾ ਜਿਹੜਾ ਦੀਨਾ ਨਗਰ ਤੋਂ ਇਹ ਰੋਡ ਆ ਮੇਨ, ਇਹ ਵੀ ਕੰਮ ਲਗਾ ਲੱਗਣ ਆ, ਜਿਹੜਾ ਪਤਾ ਨਹੀਂ ਕਦੋਂ ਦੇ ਬਣੇ ਦੇ ਆ।
ਹਾਂਜੀ।
ਸੋ ਇਹ ਕੋਠੇ ਖਿਆਲਾ, ਮਾਜਰਾ, ਜਾਨੀ ਚੱਕ, ਜਿੰਨੇ ਰੋਡ ਆ, ਇਹ ਸਭ ਰੋਡਾਂ ਦਾ ਕੰਮ ਜਿਹੜਾ ਆ ਉਹ ਲੱਗਣਾ। ਔਰ ਤੁਸੀਂ 2-4 ਮਹੀਨਿਆਂ 'ਚ ਦੇਖੋਗੇ ਕਲੀਨ ਹੋ ਜਾਣਾ ਰੋਡ। Thank you. ਲੈ ਹੁਣ ਇਹ ਵੀ ਪਾਣਾ ਇੱਕ।
ਪਰ ਨਹੀਂ, ਪਹਿਲੇ ਏਦਾਂ ਗੱਲ ਨਾ, ਏਦਾਂ ਗੱਲ ਹੋ ਨਹੀਂ ਸਕਦੀ।
ਨਹੀਂ ਨਹੀਂ, ਅੱਜ ਪਾਣਾ ਹੀ ਹੋ। ਉਹ ਛੱਡੋ ਛੱਡੋ, ਅੱਜ ਗੱਲ ਹੋਣੀ ਹੈ।
ਏਦਾਂ ਮੇਰੀ ਵੀ ਗੱਲ ਸੁਣ ਲਓ। ਹਾਂ, ਇੱਕ ਠਹਿਰ ਠਹਿਰ, ਮੇਰੀ ਵੀ ਗੱਲ ਸੁਣ ਲਓ।
ਫੋਟੋ ਕਰਾ ਉਹ ਲੈ ਦੱਸ।
ਹਾਂ, ਇੱਕ
ਚਲੋ ਜੀ, ਆਓ ਆਓ ਆਓ। ਕਿੱਦਾਂ, ਠੀਕ ਹੈ?
ਅੱਛਾ, ਪਹਿਲੇ ਹੀ ਮੇਰੀ ਇੱਕ ਕਰਜ਼ਾ
ਪਹਿਲੇ ਇਹ ਕਰ ਲਈਏ ਸ਼ੁਭ ਕੰਮ।
ਇਹੋ ਕਰਨਾ।
ਹਾਂ,
ਉਹ ਸਾਡੇ ਮੁੰਡੇ ਦਾ ਨਾਂ ਕਿੱਥੇ ਆ? ਬਲਜੀਤ ਦਾ ਕਿੱਥੇ ਆ?
ਕਿਹੜਾ ਇਹ ਕਸੂਰ ਤੁਹਾਡਾ?
ਦੱਸੋ ਪੜ੍ਹ ਕੇ। ਤੁਹਾਡਾ ਜਿਹੜੇ ਪੜੇਲ ਲਾਈ ਤੇ ਪਹਿਲੇ ਲਾਈ ਤੋੜ ਕੇ, ਇਹ ਕਸੂਰ ਤੁਹਾਡਾ ਹੈ, ਇਹ ਤੁਹਾਨੂੰ ਆਖਾਂਗਾ।
ਨਹੀਂ ਨਹੀਂ, ਜੇ ਤੁਸੀਂ ਸਰਪੰਚ ਬਣਾਇਆ ਉਹਨਾਂ ਦੇ ਨਾਂ ਦਾ ਹੁੰਦਾ ਨਹੀਂ ਉੱਪਰ ਹੈ।
ਦੇਖੋ, ਕਰੋ।
ਇਹ ਲਿਓ ਲੈ ਆਓ, ਲਓ ਜੀ ਲਓ, ਚਲੋ ਜੀ, ਮੁਬਾਰਕਾਂ ਜੀ ਸਭ ਨੂੰ। ਵਾਹ, ਤੇ ਬਣਨਾ ਕਿੱਧਰ ਹੈ? ਆਹ ਫੋਟੋ ਕਰਾਓ ਸਾਰੇ ਜਣੇ, ਖੁੱਲੇ ਖੁੱਲੇ ਹੋ ਜਾਓ, ਫੋਟੋ ਲਓ ਜੀ। ਆਓ ਆਓ ਅੱਗੇ ਅੱਗੇ ਅੱਗੇ।
ਤੇਰਾ ਖੋਲ ਲਓ।
ਸਤਵੀਰ ਕਿੱਥੇ ਹੈ? ਅੱਛਾ,
ਲਾਲ ਚੰਦ ਮੰਤਰੀ ਜਿੰਦਾਬਾਦ, ਲਾਲ ਚੰਦ ਮੰਤਰੀ ਜਿੰਦਾਬਾਦ।
thank you,
ਖੁੱਲ ਕੇ ਬੋਲੋ, ਝੱਕਦੇ ਕਿਉਂ ਤੁਸੀਂ ਓਏ? ਅੱਗੇ ਵੀ ਆਉਣ ਵਾਲਾ ਮੰਤਰੀ ਲਾਲ ਚੰਦ ਬਣੇਗਾ, ਬਣੇਗਾ, ਜ਼ਰੂਰ ਬਣੇਗਾ। ਲਾਲ ਚੰਦ ਮੰਤਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
thank you, thank you, thank you. ਆਓ ਆਓ, ਮੈਨੂੰ ਦੱਸੋ ਹੁਣ ਕਿੱਧਰ ਬਣਨੀ ਹੈ ਗਰਾਊਂਡ ਤੁਹਾਡੀ? ਹਾਂਜੀ, ਆ ਜਾਓ, ਆਓ ਆ ਜਾਓ।
ਉਹ ਨਾਰੇ ਲਾਓ ਨਾ ਪਹਿਲਾਂ। ਇਹ ਸਰ ਗਰਾਊਂਡ ਏਰੀਆ ਹੈ ਜੀ ਇਹਨਾਂ ਦੇ ਪਹਿਲੇ ਨਾ ਇਹ ਏਰੀਆ ਇਹ ਵਾਲਾ ਸਾਰਾ, ਇਹ 3 ਏਕੜ ਹੈ ਜੀ ਜਗ੍ਹਾ।
ਹਾਂਜੀ, ਹਾਂ ਹਾਂ,
ਇੱਕ ਨਾ ਨਾਲਾ ਆਉਂਦਾ ਸੀ ਇਹਨਾਂ ਦਾ, ਇਹਦੇ ਕਰਕੇ ਥੋੜਾ ਸਾਨੂੰ ਡਿਜ਼ਾਈਨ ਚੇਂਜ ਕਰਨਾ ਪਿਆ, ਉੱਥੋਂ ਪਾਣੀ ਆਉਂਦਾ।
ਤਿੰਨ। ਅੱਛਾ,
ਇਹ ਹੈਗੇ ਆ ਉਸ ਤੱਕ, ਮਤਲਬ ਤਿੰਨ, ਹਾਂਜੀ ਹਾਂਜੀ, 3 ਏਕੜ।
ਚੋਰਸੀ ਹੈ ਨਾ? ਚੋਰਸੀ ਹੈ। ਉਹ ਵਿੱਚ ਆਣਗੇ ਘਰ ਘੁਰ?
ਹਾਂ, 3 ਏਕੜ। ਇਹ ਤੇ ਸਰ ਇਹਨਾਂ ਨੇ ਭੱਠੇ ਵਾਲਿਆਂ ਨੇ ਦਿੱਤੀ ਸੀ ਹੈਗੀ ਆ ਜਗ੍ਹਾ।
ਅੱਛਾ,
ਨਹੀਂ ਨਹੀਂ, ਇਹ ਭੱਠੇ ਵਾਲਿਆਂ ਨੇ।
ਇਹ ਨਹੀਂ, ਇਹ ਬੋਲੀ ਵੀ ਨਹੀਂ
ਹੈ,
ਇਹ ਜਿਹੜਾ 4.5 ਕਿੱਲੇ ਦਾ ਪਲਾਟ ਆ ਨਾ,
ਹੋਈ ਜੀ। ਇਹ ਪਲਾਟ ਹੈ ਜੀ ਸਰ,
ਹਾਂ ਹਾਂ,
ਨਹੀਂ ਨਹੀਂ, ਉਹ ਜਗ੍ਹਾ
ਤੇ ਉਹ ਜਿਹੜਾ 3 ਕਿੱਲੇ ਗਰਾਊਂਡ ਛੱਡ ਹੋ ਗਈ, ਉਹ ਬਚ ਗਈ ਸੀ ਜੀ ਵਿੱਚੋਂ।
ਉਹ ਏਰੀਆ ਇਹਦੇ ਵਿੱਚ ਨਹੀਂ ਆਉਂਦਾ।
ਅੱਛਾ।
ਉਹ ਅਜੇ ਇਦਾਂ ਹੀ ਆ ਜੀ, ਉਹ ਬਸ ਇਦਾਂ ਹੀ ਭੱਠੇ ਵਾਲੇ ਵਰਤਦੇ ਆ ਜੀ।
ਉਹ ਧੱਕੇ ਨਾਲ ਹੀ ਲਾਈ ਜੀ ਇਹਨਾਂ ਨੇ।
ਨਹੀਂ, ਤੁਸੀਂ ਗਰਾਊਂਡ ਕਿੰਨੇ 'ਚ ਬਣਾਉਣਾ?
ਅਸੀਂ 3 ਏਕੜ ਜੀ।
3 ਏਕੜ 'ਚ।
ਜੀ ਜੀ ਸਰ।
ਹਾਂ, 3 ਏਕੜ ਜਿੱਥੇ ਆਉਂਦੀ ਬਣਾਓ, ਚੋਰਸ ਹੋਵੇ ਪਰ, ਹੈ ਨਾ?
ਹਾਂ, ਚੌਰਸ ਹੋਏਗੀ, ਆਲਮੋਸਟ ਚੌਰਸ ਹੋਏਗੀ।
ਤੇ ਇਹ ਕਿਹਦੇ ਕੋਲ ਆ ਕੰਮ?
ਇਹ ਵੀ ਸੌਰਵ ਕੋਲ ਹੈ, ਇੱਕ ਇਹ ਸੌਰਵ ਕੋਲ ਹੈ, ਇੱਕ ਉਹ ਸੌਰਵ ਕੋਲ ਹੈ ਬਸ।
ਸੌਰਵ ਕੋਲ। ਠੀਕ ਹੈ, ਠੀਕ ਹੈ ਜੀ, ਮੁਬਾਰਕਾਂ ਬਹੁਤ ਬਹੁਤ। ਇਹ ਇੱਕ ਪਾਰ ਕਰਕੇ ਆਇਆ ਉੱਥੇ ਹੈ ਨਵਾਲਾ।
ਉਹ ਸਾਹਮਣੇ ਜੀ, ਉਹ ਜਿਹੜੇ ਇਹ ਜੀ ਇਹ।
ਹਾਂ ਹਾਂ ਹਾਂ, ਤੇ ਇਹ ਬੜਾ ਸ਼ਾਨਦਾਰ ਬਣਨਾ 30 ਲੱਖ ਰੁਪਏ ਦਾ।
ਹਾਂਜੀ।
ਮਤਲਬ ਇਹਦੇ ਵਿੱਚ ਬਾਉਂਡਰੀ ਵੀ ਹੋਣੀ ਆ, ਚਾਰ ਦੀਵਾਰੀ ਵੀ ਹੈ ਨਾ, ਲਾਈਟਾਂ ਲੱਗਣੀਆਂ ਨੇ, ਬੋਰ ਹੋਣਾ, ਵਾਸ਼ਰੂਮ ਬਣਨੇ ਆ, ਮਤਲਬ ਕਾਫੀ ਕੁਝ ਬਣਨਾ ਇਹ 'ਚ। ਇੱਕ ਵਾਰ ਜਾਨ ਪੈ ਜਾਏਗੀ ਤੁਹਾਡੇ ਸਟੇਡੀਅਮ 'ਚ। ਠੀਕ ਹੈ ਜੀ, ਚਲੋ ਅੱਜ 9 ਪਿੰਡਾਂ ਦੇ ਆ ਤੇ 2 ਵਜੇ ਹੋਰ ਰਹਿੰਦੇ ਆ।
ਮੰਤਰੀ ਸਾਹਿਬ, ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂਜੀ, ਕੋਈ ਨਹੀਂ, ਆਹੀ ਕਰਦੇ ਆ। ਹਾਂ ਠੀਕ ਹੈ, ਆਓ ਸਾਰੇ ਆ ਜਾਓ ਨਾਲ, ਆ ਜਾਓ ਆ ਜਾਓ ਆ ਜਾਓ। ਅਸ਼ਨੀ ਆ ਜਰਾ ਸਾਹਮਣੇ ਆ ਮੇਰੇ। ਹੱਥ ਕੱਢਾਂ ਜੇਬ ਤੋਂ, ਕੀ ਗੱਲ, ਠੰਡ ਹੈ?
ਠੰਡ ਹੈ।
ਹੈਂ? ਨਹੀਂ, ਉਹ ਸਰਪੰਚ ਪਿੱਛੇ ਹੋ ਗਿਆ ਨਾ, ਨਾਲ ਨਾਲ ਹੋ ਜਾਓ, ਨਾਲ ਨਾਲ ਹੋ ਜਾਓ, ਨਾਲ ਨਾਲ ਹੋ ਜਾਓ ਸਾਰੇ।
ਆਓ ਆਓ।
ਆਓ ਸਾਰੇ ਆ ਜਾਓ। ਇਹ ਜਾ
ਆਇਓ ਰਵੀ, ਆਇਓ ਇੱਧਰ ਆਇਓ, ਆਇਓ।
ਹਾਂਜੀ, ਜ਼ਿਆਦਾ 10 ਦੀ ਫੋਟੋ ਹੁੰਦੀ ਹੈ। ਇਹ ਥੋੜਾ ਜਿਹਾ ਪਿੱਛੇ ਪਿੱਛੇ ਹੋ ਜਾਓ ਤੇ ਅੱਧੇ ਅੱਧੇ ਤੁਸੀਂ ਫੜੋ, ਚੁੱਕੋ ਉੱਪਰ ਨੂੰ ਅੱਧੇ ਤੇ ਅੱਧੇ ਮੈਂ ਕਰਦਾ। ਹੈਂ, ਲਓ ਜੀ, ਚਲੋ ਜੀ, ਲਓ ਸਭ ਦੀ ਵਧੀਆ ਜਿਹੀ ਫੋਟੋ ਲਓ। ਚਲੋ ਆ ਫੜ ਲੈਣਾ ਇੱਕ।
ਚਲੋ, ਤੇ ਇਹ ਗਰਾਊਂਡ ਕਿੰਨੀ ਹੈ?
ਖੋਲੋ ਖੋਲੋ ਡੱਬਾ ਖੋਲੋ। ਗਰਾਊਂਡ ਕਿੰਨੀ ਹੈ ਸਰਪੰਚ ਸਾਹਿਬ, ਦੱਸੋ?
ਕਿੱਲਾ
ਨਹੀਂ ਨਹੀਂ, ਕਿੰਨੇ?
ਹੈਂ,
2 ਕਿਲੋ ਵੱਧ ਆ।
2 ਕਿਲੋ ਜ਼ਿਆਦਾ।
ਇਹ ਇਹੀ ਹੈ ਨਾ? ਲੈ ਲੈ, ਕੋਈ ਨਿਆਣਾ ਨਹੀਂ ਕੰਜਕ ਇੱਥੇ?
ਮਿੱਠਾ ਮੂੰਹ ਕਰੋ ਜੀ।
ਚੱਲ ਇਹਨੂੰ ਦਿੰਦੇ ਆ। ਇਧਰ ਆ, ਆ ਆ ਮੇਰੇ ਲਾਡੂ, ਲੈ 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 ਯਾਰ, ਲੈ ਲੈ ਲੈ, ਪਹਿਲਾਂ ਪਹਿਲਾਂ ਇੱਕ ਪੂਰਾ ਫੜਨਾ, ਇੱਕ ਹੋਰ ਫੜ
ਨਹੀਂ, ਇਧਰ ਲਾਓ।
ਲੈ। ਨਹੀਂ ਨਹੀਂ, ਆ ਲਓ, ਆ ਲਓ, ਆ ਫੜੋ ਫੜੋ।
ਬੋਲੋ।
ਨਹੀਂ, ਬਾਅਦ ਚ ਪਤਾ ਕਹਿੰਦੇ ਸਾਨੂੰ ਸਮਾਨਾ ਫਲਾਣਾ ਸਮਾਨ ਦਵਾ ਦਿਓ, ਸਾਨੂੰ ਫਲਾਣਾ ਸਮਾਨ ਦਵਾ ਦਿਓ।
ਹਾਂਜੀ,
ਤੇ
ਇਹ ਨਹੀਂ। ਅੱਛਾ, ਮੈਨੂੰ ਦੱਸਿਓ ਮਾੜਾ ਜਿਹਾ, ਇਹੀ ਗਰਾਊਂਡ ਆ ਨਾ?
ਹਾਂਜੀ ਹਾਂਜੀ।
ਯਾਨੀ ਇਹ ਬਾਉਂਡਰੀ?
ਉਹ ਜਿੱਥੇ ਬੱਚੇ ਖੇਡਦੇ ਪਏ ਆ, ਪਰਾਲੀ ਲੱਗੀ ਲੱਗੀ ਹੈ, ਪਰਾਲੀ ਵਿੱਚ ਹੀ ਹੈ।
ਅੱਛਾ, ਉਹ ਪਰਾਲੀ ਤੋਂ ਪਰਾਲੀ
ਹਾਂਜੀ ਹਾਂਜੀ, ਇਹ ਇੱਧਰ ਇੱਥੇ ਕਮਾਦ ਤੱਕ।
ਤੇ ਫਿਰ ਕਮਿਊਨਿਟੀ ਹਾਲ ਦੇ ਅੰਦਰ ਅੰਦਰ।
ਹਾਂਜੀ ਹਾਂਜੀ।
ਠੀਕ ਹੈ, ਵਧੀਆ ਵਧੀਆ। ਫਿਰ ਬੂਟਿਆਂ ਦਾ ਕੀ ਕਰੋਗੇ?
ਬੜ
ਕੱਟਣੇ ਆ?
ਹਾਂਜੀ।
ਨਹੀਂ, ਰੁਕ ਜਿਓ।
ਉਹ ਪਹਿਲਾਂ ਸਕੂਲ ਨੂੰ ਦਿੱਤੇ ਦੀ ਨਹੀਂ ਕਰਾਉਣਾ ਉਹ।
ਨਹੀਂ ਨਹੀਂ, ਸੁਣੋ, ਮੈਂ ਦੱਸਦਾ, ਮੇਰੇ ਪਿੰਡ ਵੀ ਪ੍ਰੋਬਲਮ ਹੈ ਤੇ ਅਸੀਂ ਇੱਕ ਨਾ ਮਸ਼ੀਨ ਲੱਭਣ ਡਏ ਜਿਹੜੀ ਬੂਟੇ ਪੁੱਟ ਗਏ ਤੇ ਦੂਜੀ ਥਾਂ ਲਾ ਦੇ, ਹੈਨਾ?
ਕਿਤੇ ਹੋਰ ਲਾ ਦੇ।
ਇਹ ਬੂਟੇ ਪਤਾ ਨਹੀਂ ਕਿੰਨੇ ਲਾਏ ਦੇ ਤੇ, ਹੈਨਾ, ਤੇ ਇਹ ਪੁੱਟਣੇ ਨਹੀਂ, ਹੈਨਾ, ਇਹ ਬਚਾਣੇ ਆ ਬੂਟੇ, ਬੂਟੇ ਬਚਾਣੇ ਆ।
ਇਹ ਬਹੁਤ ਵਧੀਆ ਗੱਲ।
ਬੂਟੇ ਬਚਾਣੇ ਬਹੁਤ ਵੱਡੀ ਲੋੜ ਹੈ ਇਸ ਵੇਲੇ ਸੁਸਾਇਟੀ ਦੀ ਨਾ, ਵੱਢਣਾ ਬਿਲਕੁਲ ਨਹੀਂ। ਮੈਂ ਵੀ ਲੱਭ ਰਿਹਾ ਕੋਈ ਮਸ਼ੀਨ ਨੂੰ। ਤੇ ਇਹ ਫਿਰ ਆਪਣਾ ਲਖਵੀਰ,
ਨਹੀਂ ਆਏ, ਪਹੁੰਚੇ ਨਹੀਂ ਜੀ ਆਏ।
ਅੱਛਾ, ਇਹ ਕੰਮ ਕਿਹੜੇ ਠੇਕੇਦਾਰ ਕੋਲ?
ਮੇਰੇ ਕੋਲ ਹੀ ਹੈ।
ਤੇਰੇ ਕੋਲ ਹੀ ਹੈ? ਚਲੋ, ਤੇ ਇਹ ਇੱਥੇ ਤੁਹਾਡਾ ਕਿਤੇ ਇਹਦੀ ਬਾਉਂਡਰੀ ਹੋ ਜਾਣੀ ਹੈ, ਹੈਨਾ?
ਹਾਂਜੀ ਹਾਂਜੀ।
ਥੱਲੇ ਹੋਣੀ ਆ ਇੱਟਾਂ ਦੀ ਤੇ ਧਰਤੀ ਨਾਲੋਂ 2 ਫੁੱਟ ਉੱਪਰ ਆਣਗੀਆਂ ਇੱਟਾਂ, ਤੇ ਉਹ 2 ਫੁੱਟ ਦੇ ਉੱਪਰ ਫਿਰ ਲੱਗੇਗੀ, ਉਹਨੂੰ ਚੈਨ ਫੈਂਸਿੰਗ ਕਹਿੰਦੇ ਆ, ਮਤਲਬ ਵਧੀਆ ਡੈਕੋਰੇਟਡ ਫੈਂਸਿੰਗ ਹੋਏਗੀ।
ਚੈਨ ਫੈਂਸਿੰਗ।
5 ਫੁੱਟ, 5 ਤੇ 2 7 ਫੁੱਟ ਹੋ ਜਾਣੀ ਹੈ।
ਹਾਂਜੀ, 5 ਫੁੱਟ ਜੀ।
ਇੱਕ ਤੁਹਾਨੂੰ ਇੱਥੇ ਬੋਰ ਹੋਣਾ, ਮੋਟਰ ਲੱਗਣੀ ਹੈ ਤੇ ਬਾਥਰੂਮ ਵਗੈਰਾ ਬਣਨੇ ਆ, ਹੈਨਾ? ਗਰਾਊਂਡ 'ਚ ਕਿਸੇ ਨੇ ਜਾਣਾ, ਬਾਥਰੂਮ ਜਾਣਾ, ਦੂਜਾ ਤੀਜਾ, ਉਹ ਵੀ ਮਤਲਬ ਹੋ ਗਿਆ ਨਾ। ਇੱਕ ਤੁਹਾਡੇ ਇੱਥੇ ਟਰੈਕ ਬਣਨਾ ਬੱਚਿਆਂ ਦੇ ਦੌੜਨ ਲਈ, ਵੀ ਕਿਸੇ ਨੇ ਦੌੜਨਾ, ਉੱਬੜ ਖੁੱਬੜ ਜਗ੍ਹਾ ਹੈ ਨਾ, ਤੇ ਉਹ ਟਰੈਕ ਬਣਨਾ ਇੱਕ ਪਿੰਡ ਇਹਦੇ ਆਲੇ ਦੁਆਲੇ ਸਾਰੇ, ਮਤਲਬ ਜਿੰਨਾ ਵੀ ਟਰੈਕ ਬਣੇਗਾ ਚੌੜਾ ਉਹ ਲੰਬਾ।
ਬਹੁਤ ਵਧੀਆ।
ਇੱਕ ਇੱਥੇ ਬੈਂਚ ਲੱਗਣੇ ਆ ਸੀਮੈਂਟਡ, ਕੋਈ ਮੰਨ ਲਓ ਕੋਈ ਸੈਰ ਕਰਦਾ, ਉਹਨੇ 10 ਮਿੰਟ ਬਹਿਣਾ ਰੁਕਣਾ ਹੈ ਨਾ ਜਿੱਦਾਂ। ਤੋ ਇੱਕ ਇੱਥੇ ਹਾਈ ਮਾਸ ਲਾਈਟ ਲੱਗਣੀ ਹੈ, ਮਤਲਬ 30 ਫੁੱਟ ਤੇ ਲੱਗਣੀ ਹੈ ਇੱਕ, 30 ਫੁੱਟ ਤੇ ਉਹ 5-6 ਲਾਈਟਾਂ ਵੀ ਲੱਗ ਜਾਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਤੋਂ ਮਤਲਬ ਲੰਬੀ ਕਾਫੀ ਹੋਣੀ ਆ ਵੀ ਬੱਚੇ ਰਾਤ ਵੀ ਜੇ ਪ੍ਰੈਕਟਿਸ ਕਰਨਾ ਚਾਹੁੰਦੇ ਰਾਤ ਵੀ ਖੇਡ ਸਕਣਗੇ। ਇਹ ਇਹਦੀ ਖੂਬਸੂਰਤੀ ਹੈ ਸਟੇਡੀਅਮ ਦੀ। ਤੇ ਮੁਬਾਰਕਾਂ ਤੁਹਾਨੂੰ ਸਭ ਨੂੰ, ਤੁਹਾਨੂੰ ਇੱਕ ਵਧੀਆ ਚੀਜ਼ ਮਿਲੀ ਹੈ। ਔਰ ਇਸ ਇਲਾਕੇ ਦੇ ਵਿੱਚ ਮੈਨੂੰ ਇਹੀ ਇੱਕ ਪਿੰਡ ਲੱਭਦਾ ਸੀ ਜਿੱਥੇ ਰੋਡ ਦੇ ਕੰਢੇ ਤੇ ਨਾਲ ਜਗ੍ਹਾ ਹੈਗੀ ਹੈ ਨਾ, ਤੇ ਉਹ ਬਣ ਗਿਆ। 30 ਲੱਖ ਰੁਪਈਆ ਲੱਗਣਾ ਇੱਥੇ, 30 ਲੱਖ ਰੁਪਈਆ ਨਾ।
ਹਾਂਜੀ, 30।
ਇਹ ਠੇਕੇਦਾਰ ਨੇ ਕੰਮ ਕਰਾਉਣਾ ਤੇ ਵਧੀਆ ਕੰਮ ਕਰਨਗੇ। ਸੋ ਅੱਜ ਇਹ ਕਦੋਂ ਤੱਕ ਸ਼ੁਰੂ ਕਰ ਦੇਣਾ?
ਬਸ ਕਹਿਤਾ ਜੀ, ਬੋਰ ਵਾਲਾ ਪਰਸੋਂ ਸ਼ੁਰੂ ਹੋ ਜਾਣਾ।
ਹੋ ਗਈ ਹੈ? ਹਾਂ, ਬੋਰ ਕਰਾ ਦਿਓ, ਕਨੈਕਸ਼ਨ ਲੈ ਦਿਓ।
ਹਾਂਜੀ ਹਾਂਜੀ, ਹੋ ਗਈ।
ਲਖਵੀਰ, ਬੋਰ ਦੇ ਨਾਲ ਹੀ ਕਨੈਕਸ਼ਨ ਲੈ ਲਓ, ਬੋਰ ਦੇ ਨਾਲ ਨਾਲ ਕਨੈਕਸ਼ਨ ਲੈ ਲਓ, ਹੈ ਨਾ?
ਨਾਲ ਕਨੈਕਟ ਲੈਣਾ। ਹਾਂਜੀ ਹਾਂਜੀ, ਇਹਨਾਂ ਨੂੰ ਵੀ ਸੌਖਾ ਹੋ ਜਾਏਗਾ ਨਾ ਐਗਜ਼ੀਕਿਊਸ਼ਨ ਕਰਨ 'ਚ,
ਤੇ ਹਾਂ ਬਿਲਕੁਲ ਬਿਲਕੁਲ, ਪਾਣੀ ਦੀ ਲੋੜ ਆਈ ਹੈ।
ਪਾਣੀ ਦੀ ਜ਼ਰੂਰਤ ਹੈ।
ਤੇ ਸੋ ਠੀਕ ਆ ਜੀ, ਮੁਬਾਰਕਾਂ ਤੁਹਾਨੂੰ, ਹੈ ਨਾ? ਪਾਣੀ ਤੁਸੀਂ ਪਿਆਣਾ ਨਹੀਂ। ਬਿਲਕੁਲ, ਇੱਕ ਵਾਰ ਫਿਰ ਮੈਨੂੰ ਆਪਣੇ ਪਿਆਰੇ ਲੋਕਾਂ ਚ ਆਉਣ ਦਾ ਮੌਕਾ ਮਿਲਿਆ। ਸੋ ਅੱਜ ਵਿਧਾਨ ਸਭਾ ਹਲਕਾ ਭੋਆ ਦੇ 9 ਪਿੰਡਾਂ ਦੇ ਅੰਦਰ ਸਟੇਡੀਅਮਾਂ ਦੇ ਨੀਂਹ ਪੱਥਰ ਰੱਖੇ ਗਏ ਆ। ਸੋ ਪਿੰਡ ਨਾਜੋ ਚੱਕ, ਪਿੰਡ ਗਰੋਟਾ, ਪਿੰਡ ਜੰਗਲ, ਪਿੰਡ ਸਾਦੀਪੁਰ, ਨਵਾਲਾ, ਸੁਕਾਲਗੜ੍ਹ, ਰਾਜਪੁਰਾ ਔਰ ਪਿੰਡ ਗਤੌਰਾ, ਇਹਨਾਂ 9 ਪਿੰਡਾਂ ਦੇ ਅੰਦਰ ਅੱਜ 30-30 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਸਟੇਡੀਅਮਾਂ ਦਾ ਜਿਹੜਾ ਉਹ ਕੰਮ ਆਰੰਭ ਕਰਾਇਆ। ਸੋ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਹਲਕੇ ਨੂੰ 30 ਸਟੇਡੀਅਮ ਦਿੱਤੇ ਆ ਤੇ 10 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਟੇਡੀਅਮ ਬਣਨੇ ਆ। ਸੋ ਇਲਾਕੇ ਦੇ ਨੌਜਵਾਨਾਂ ਨੂੰ ਇਹਦਾ ਬਹੁਤ ਵੱਡਾ ਲਾਭ ਹੋਏਗਾ। ਖਾਸ ਕਰਕੇ ਸਾਡਾ ਜਿਹੜਾ ਪਠਾਨਕੋਟ ਜ਼ਿਲ੍ਹਾ, ਸਾਡਾ ਹਲਕਾ ਭੋਆ, ਇੱਥੋਂ ਦੇ ਨੌਜਵਾਨਾਂ ਦੇ ਅੰਦਰ ਆਰਮੀ 'ਚ ਜਾਣ ਦਾ ਬਹੁਤ ਵੱਡਾ ਟ੍ਰੈਂਡ ਹੈ। BSF ਦੇ ਅੰਦਰ ਹੋਵੇ, ਅਰਧ ਸੈਨਿਕ ਬਲਾਂ ਦੇ ਬਾਕੀ ਟੁਕੜੀਆਂ 'ਚ ਜਾਣ ਦਾ ਬਹੁਤ ਵੱਡਾ ਰੁਝਾਨ ਆ। ਸਾਡਾ ਜ਼ਿਲ੍ਹਾ ਵੀ ਸੈਨਿਕ ਪੁਸ਼ਟ ਭੂਮੀ ਵਾਲਾ। ਸੋ ਇਹ ਨੌਜਵਾਨਾਂ ਨੂੰ ਬਹੁਤ ਵੱਡਾ ਇਹਦਾ ਫਾਇਦਾ ਹੋਏਗਾ ਜਿਹੜੇ 30 ਸਟੇਡੀਅਮ ਮਤਲਬ ਬਣਨੇ ਆ। ਸੋ ਇਹਨਾਂ ਸਟੇਡੀਅਮਾਂ ਦੇ ਅੰਦਰ ਜਿੱਥੇ ਸਟੇਡੀਅਮ ਹੋਏਗਾ ਗਰਾਊਂਡ ਦੇ ਰੂਪ ਦੇ ਵਿੱਚ, ਨਾਲ ਟਰੈਕ ਹੋਏਗਾ ਸਾਈਡਾਂ 'ਚ ਬੱਚਿਆਂ ਦੇ ਦੌੜ ਲਾਉਣ ਦੇ ਲਈ, ਔਰ ਵਿੱਚੇ ਬਾਥਰੂਮ ਹੋਣਗੇ, ਪਾਣੀ ਦਾ ਬੋਰ ਹੋਏਗਾ ਨਾਲ, ਤੇ ਫੈਂਸਿੰਗ ਹੋਏਗੀ ਆਲੇ ਦੁਆਲੇ ਦੀ ਚਾਰ ਦੀਵਾਰੀ, ਤੇ ਇੱਕ ਇੱਥੇ ਉੱਚੀਆਂ ਲਾਈਟਾਂ, ਹਾਈ ਮਾਸ ਲਾਈਟ ਜਿਹਨੂੰ ਆਪਾਂ ਕਹਿੰਦੇ ਆ ਕਿ ਰਾਤ ਨੂੰ ਵੀ ਬੱਚੇ ਪ੍ਰੈਕਟਿਸ ਕਰਨਾ ਚਾਹਣਗੇ ਤਾਂ ਉਹ ਵੀ ਪ੍ਰੈਕਟਿਸ ਉਹ ਕਰ ਪਾਣਗੇ। ਸੋ ਬਹੁਤ ਵੱਡੀ ਨਿਆਮਤ ਹੈ। ਪਹਿਲੀ ਵਾਰ ਹਲਕੇ ਭੋਏ ਨੂੰ ਜਿਹੜਾ ਉਹ 30 ਪਿੰਡਾਂ ਨੂੰ ਜਿਹੜਾ ਸਟੇਡੀਅਮ ਮਿਲੇ ਆ, 10 ਕਰੋੜ ਰੁਪਏ ਦੀ ਲਾਗਤ ਨਾਲ ਬਣਨੇ ਆ। ਸੋ ਅੱਜ 9 ਸਟੇਡੀਅਮਾਂ ਦੇ ਉਦਘਾਟਨ ਕੀਤੇ ਗਏ ਆ, 10 ਦੇ ਪਹਿਲੋਂ ਕਰਨੇ ਸਨ, 5-4 ਹੋਰ ਰਹਿ ਗਏ ਆ, ਕੱਲ੍ਹ ਪਰਸੋਂ ਉਹਨਾਂ ਦੇ ਵੀ ਕਰ ਦਿੱਤੇ ਜਾਣਗੇ। ਸੋ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਜਲਦੀ 3-4 ਮਹੀਨਿਆਂ ਦੇ ਵਿੱਚ ਵਿੱਚ ਇਹ ਸਟੇਡੀਅਮ ਬਣਾ ਕੇ ਇਲਾਕੇ ਦੇ ਲੋਕਾਂ ਨੂੰ ਜਿਹੜਾ ਸਪੁਰਦ ਕਰਾਂਗੇ। ਅੱਜ ਇਸ ਸ਼ੁਭ ਘੜੀ।